ਹਾਂ। ਮੈਂ ਐਂ ਚੱਲਦਾ ਸੀ, ਮੈਂ ਐਂ। ਹਾਂ। ਤੇ ਕਿੱਥੇ ਮੈਨੂੰ ਐਂ ਲੱਗਦਾ ਮੈਂ 20 ਮੀਲ ਤੁਰ ਕੇ ਵਗ ਜਾ ਹੁਣ। ਵੀ ਜਿਵੇਂ ਦਿੱਕਤ ਸੀ, ਐਂ ਖੜੀਦਾ ਨਹੀਂ ਸੀ ਮੈਥੋਂ ਹੁੰਦਾ, ਇੰਨਾ ਚਿਰ ਤਾਂ ਖੜੇ ਐਂ ਲੱਗਦਾ ਵੀ ਡਿੱਗਾਂਗੇ ਇੰਨੇ ਚਿਰ ਚ ਤਾਂ। ਉਹ ਖੇਤ ਜਾਂਦਾ, ਮੋਟਰਸਾਈਕਲ ਤੇ ਜਾਂਦਾ, ਕੋਲੇ ਖੜਾ ਕੇ ਮੋਟਰ ਦੇ ਖੜਾ ਕੇ ਉੱਥੇ ਉਤਰ ਜਾਂਦਾ, ਉੱਥੋਂ ਹੀ ਚੜ੍ਹ ਜਾਂਦਾ। ਬੀਕਾਨੇਰ ਵੀ ਗਿਆ ਸੀ ਮੈਂ, ਬੀਕਾਨੇਰ ਟੀਕੇ ਲਾਏ, ਫਿਰ ਮੈਂ ਜਲੰਧਰ ਇੱਥੇ ਵਗ ਗਿਆ ਸੀ, ਜਲੰਧਰ ਵੀ ਵਗ ਗਿਆ ਸੀ ਤੇ ਭੁੱਚੋ ਵੀ ਮੈਂ ਗਿਆ ਸੀ। ਤੇ ਉਦੋਂ ਬਾਅਦ ਫਿਰ ਮੈਂ ਆਪ ਸਿਆਣੂ ਹੋ ਗਿਆ। ਮੇਰਾ ਨਾਮ ਬਾਬਾ ਸਿੰਘ ਹੈ ਜੀ, ਪਿੰਡ ਮੇਰਾ ਝੰਡੂਕ ਹੈ, ਮਾਨਸਾ ਜ਼ਿਲ੍ਹਾ ਹੈ। ਠੀਕ ਹੈ, ਗੋਡਿਆਂ ਦੀ ਮੈਨੂੰ ਬਹੁਤ ਤਕਲੀਫ ਸੀਗੀ ਪਹਿਲਾਂ, ਜਿੰਨੀ ਵੀ ਕਹਦੇ ਬਹੁਤ, ਮੈਂ ਜਿੰਨੇ ਕਹਿੰਦੇ ਦੁਖੀ ਸੀ। ਜਦੋਂ ਮੈਂ ਪਹਿਲਾਂ ਸਾਰੇ ਡਾਕਟਰਾਂ ਕੋਲੇ ਮੈਂ ਜਾ ਕੇ ਆਇਆ, ਜਦੋਂ ਇਹਦੇ ਡਾਕਟਰ ਸਾਹਿਬ ਕੋਲੇ ਅਸੀਂ ਗਏ, ਸਾਨੂੰ ਇਹ ਲੱਗਿਆ ਡਾਕਟਰ ਸਾਹਿਬ ਵੀ ਭਾਈ ਇੱਥੋਂ ਹੈ। ਜਦੋਂ ਦਾ ਕਰਾਇਆ ਮੈਨੂੰ 5-6 ਸਾਲ ਹੋ ਗਏ, ਇੰਨੀ ਜਿੰਨੀ ਵੀ ਕਹਦੇ ਉਨੀ ਦਿੱਕਤ ਸੀ। ਤੇ ਇਸ ਟਾਈਮ ਮੈਂ ਖੇਤੀ ਕਰਦਾ ਹੁਣ ਆਪ, ਤੇ ਇੱਕ ਪੈਸੇ ਜਿੰਨੀ ਦਿੱਕਤ ਵੀ ਹੈ ਨਹੀਂ ਮੈਨੂੰ। ਜਦੋਂ ਆਪਰੇਸ਼ਨ ਕਰਾ ਲਿਆ, ਉਦੋਂ ਬਾਅਦ ਮੈਂ ਠੀਕ ਹੈਗਾ, ਜੇ ਮੈਂ ਸੈੱਟ ਹੈਗਾ, ਕੋਈ ਤਕਾਈ ਨਹੀਂ ਮੈਨੂੰ ਦਿੱਕਤ ਵੀ ਮੈਂ ਗੋਡੇ ਪਵਾਏ ਨੇ ਕਿ ਮੇਰੇ ਪਹਿਲਾਂ ਵਾਲੇ ਹੀ ਨੇ, ਮੈਨੂੰ ਕਿਸੇ ਲੋੜ ਦੀ ਵੀ ਤਕਲੀਫ ਨਹੀਂ ਹੈ। ਗੋਡਾ ਜਿੰਨਾ ਮੈਂ ਔਖਾ ਸੀ, ਕੋਈ ਹੈ ਹੀ ਨਹੀਂ ਸੀ ਸਾਡੇ ਏਰੀਏ 'ਚ ਤਾਂ। ਲੋਕ ਐਂ ਦੇਖਦੇ ਨੇ ਵੀ ਤੇਰੇ ਗੋਡੇ ਪਹਿਲੇ ਨੰਬਰ ਤੇ ਹੋ ਹੋਏ। ਇੰਨਾ ਚਿਰ ਤਾਂ ਜਿਵੇਂ ਹੁਣ ਮੈਂ ਖੜਦਾ, ਮੈਨੂੰ ਐਂ ਲੱਗਦਾ ਭਾਵੇਂ ਮੈਂ 20 ਮੀਲ ਤੁਰ ਕੇ ਵਗ ਜਾ ਹੁਣ, ਤੇ ਕਿੱਥੇ ਮੈਥੋਂ ਇੱਕ ਦੋ ਕਰਮਾਂ ਨਹੀਂ ਤੁਰ ਕੇ ਜਾਈਦਾ ਸੀਗਾ।